ਜਿਵੇਂ ਦਰਸ਼ਕੋ ਤੁਹਾਨੂੰ ਪਤਾ ਹੀ ਹੈ ਵੀ ਅੱਜ ਅਸੀਂ ਪਿੰਡ ਹੈ ਜਿਹੜਾ ਭੱਲਣ ਵਾਲੇ ਪਿੰਡ ਪਹੁੰਚੇ ਸੀ, ਤਾਂ ਭੱਲਣ ਵਾਲੇ ਪਿੰਡ ਦੇ ਵਿੱਚ ਇੱਕ ਸਾਨੂੰ ਬਜ਼ੁਰਗ ਮਿਲੇ ਆ, ਜਿਨ੍ਹਾਂ ਨੇ ਕਿ 1947 ਦੇ ਜਿਹੜੇ ਰੌਲੇ ਗੋਲੇ ਪਏ ਸੀ ਤਾਂ ਉਸ ਦਾ ਜਿਹੜਾ ਸੰਤਾਪ ਹੈ ਇਹਨਾਂ ਨੇ ਆਪਦੇ ਹੱਡਾਂ ਤੇ ਜਿਹੜਾ ਹੰਢਾਇਆ ਤੇ pakistan ਨੂੰ ਯਾਦ ਕੀਤਾ। ਇਹਨਾਂ ਨੇ ਯਾਦ ਕਰਕੇ ਇਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਤੱਕ ਵੀ ਹੈ ਜਿਹੜਾ ਆ ਗਏ ਹੈ। ਤਾਂ ਆਪਾਂ pakistan ਦੀਆਂ ਤੇ ਇੰਡੀਆ ਦੀਆਂ ਵੰਡਾਂ ਵੇਲੇ ਦੀਆਂ ਜਿਹੜੀਆਂ ਪੁਰਾਣੀਆਂ ਯਾਦਾਂ ਜਿਹੜੀਆਂ ਇਹਨਾਂ ਨਾਲ ਸਾਂਝੀਆਂ ਕਰਾਂਗੇ। ਤੇ ਇੱਕ ਤੁਹਾਨੂੰ ਦਰਸ਼ਕੋ ਦੱਸ ਦਈਏ ਕਿ ਥੋੜ੍ਹਾ ਜਿਹਾ ਐਡਜਸਟਮੈਂਟ ਤੁਹਾਨੂੰ ਕਰਨੀ ਪਊ, ਕਿਉਂਕਿ ਬਜ਼ੁਰਗਾਂ ਨੂੰ ਥੋੜ੍ਹਾ ਜਿਹਾ ਉੱਚਾ ਜਿਹੜਾ ਸੁਣਦਾ, ਹੋ ਸਕਦਾ ਆਵਾਜ਼ ਕਿਤੇ ਵੱਧ ਘੱਟ ਸਕਦੀ ਹੈ। ਤਾਂ ਇਸ ਨਾਲ ਹੀ ਆਪਾਂ ਗੱਲਬਾਤ ਕਰਾਂਗੇ। ਕੀ ਨਾਮ ਆ ਬਾਪੂ ਜੀ ਤੁਹਾਡਾ?
ਬਲਵੰਤ ਮੇਰਾ ਨਾਂ।
1947 ਦੇ ਵਿੱਚ ਜਦੋਂ ਵੰਡ ਹੋਈ ਸੀਗੀ ਤੇ ਉਦੋਂ ਕਿਵੇਂ ਹੋਇਆ ਸੀਗਾ, ਕੀ ਹਾਲਾਤ ਕੀ ਸੀਗੇ ਉਦੋਂ ਦੇ, ਹਾਲਾਤ ਦੱਸੋ ਸਾਨੂੰ। ਕਿ ਤੁਸੀਂ ਕਿੱਡੇ ਕੁ ਸੀਗੇ ਉਦੋਂ?
ਹਾਲਾਤ ਆਹੀ ਚੱਲਦੇ ਸੀ ਵੀ ਅਸੀਂ ਪੜ੍ਹਦੇ ਸਾਂ ਦਾਊਕੀ ਚੌਥੀ ਜਮਾਤ ਵਿੱਚ। ਮੌਲਵੀ ਨੇ ਸਾਨੂੰ ਛੁੱਟੀ ਦੇ ਦਿੱਤੀ। ਛੁੱਟੀ ਦੇ ਦਿੱਤੀ ਤੇ ਮੈਂ ਫਿਰ ਬੜਾ ਨਾਨਕੀ ਵਗ ਗਿਆ। ਉੱਥੇ ਸਾਡੀ ਭੈਣ ਵਿਆਹੀ ਸੀ ਕਿਤੇ ਦਾਊਕੇ ਪੜ੍ਹਦਾ, ਚੌਥੀ ਜਮਾਤ 'ਚ ਮੈਂ ਪੜ੍ਹਦਾ ਉਦੋਂ, ਦੇਖ ਲੈ 10-12 ਵਰ੍ਹਿਆਂ ਦੀ ਉਮਰ ਹੋਊ। ਹਾਂ।
ਠੀਕ ਹੈ। ਤੇ ਉੱਥੇ ਜਦੋਂ ਪੜ੍ਹਦੇ ਸੀ ਤੁਸੀਂ ਉਰਦੂ ਪੜ੍ਹਦੇ ਸੀਗੇ?
ਹਾਂ, ਉਰਦੂ, ਉਰਦੂ, ਉਰਦੂ ਪੜ੍ਹਦੇ ਰਹੇ।
ਅੱਛਾ।
ਹੁਣ ਵੀ ਉਰਦੂ 'ਚ ਅਜੇ 10,000 ਰੁਪਇਆ ਮੇਰਾ ਵਿਆਜੂ ਪਿਆ ਹੈ, 28 ਵਰ੍ਹੇ ਹੋ ਗਏ ਨੇ ਕਢਾਇਆ ਨਹੀਂ।
ਅੱਛਾ।
60,000 ਰੱਖਿਆ ਸੀ ਇੱਥੇ ਤੇ ਉਰਦੂ 'ਚ ਦੱਸ ਕੇ ਦਿੱਤੇ ਨੇ। ਮੈਂ ਗਿਆ ਸੀ ਇੱਕ ਦਿਨ, ਉਹ ਮੈਂ ਕਿਹਾ ਸਾਡੇ ਉਹ ਪੈਸੇ ਕੱਢ ਦਿਓ। ਹਾਂ।
ਅੱਜ ਵੀ ਤੁਸੀਂ ਉਰਦੂ ਪੜ੍ਹ ਲੈਂਦੇ ਹੋ?
ਹਾਂ।
ਅੱਛਾ। ਹਾਂ। ਤੇ ਜੇ ਆਪਾਂ ਗੱਲ ਕਰੀਏ ਬਾਪੂ 1947 ਦੇ ਜਦੋਂ ਰੌਲਾ ਗੋਲਾ ਪਿਆ ਸੀ ਤਾਂ ਉਦੋਂ ਕਿੰਨਾ ਕੁ ਰੌਲਾ ਪਿਆ ਸੀਗਾ?
ਉਦੋਂ ਰੌਲਾ ਬੜਾ ਪਿਆ। ਆਹ ਜ਼ਖੀਰਾ ਸੀ ਨਾਲ ਸਾਡੇ ਪੱਤੋਂ ਦੇ, ਜ਼ਖੀਰੇ ਜਾਂਦੇ ਲੋਕ ਪਿੰਡਾਂ ਚੋਂ ਅੰਬ, ਹਰ ਇੱਕ ਚੀਜ਼ ਤੋੜ ਕੇ ਲਿਆ ਦੇ, ਟੋਕਰੇ ਭਰ ਭਰ ਕੇ। ਤੇ ਗਏ, ਕਦੋਂ ਗਏ, ਉੱਥੇ ਗਏ ਤੇ ਅੱਗੋਂ ਜਾਂਦਿਆਂ ਫੌਜੀ ਬੈਠੇ ਸਾਰੇ, ਉਹਨਾਂ ਫਿਰ ਸਾਰਿਆਂ ਨੂੰ ਭਜਾ ਦਿੱਤਾ ਸਾਰੇ। ਫਿਰ ਹੌਲੀ ਹੌਲੀ ਕੰਮ ਚੱਲ ਪਿਆ। ਹਾਂ।
ਤੇ ਉਹ ਵੱਢਾ ਟੁੱਕੀ ਵੀ ਹੋਈ ਸੀ ਉਦੋਂ ਪੂਰੀ?
ਵੱਢਾ ਟੁੱਕੀ ਬੜੀ ਜੀ, ਬੇਤਾਬ।
ਉਹ ਕਹਾਣੀ ਦੱਸੋ ਕਿਵੇਂ ਹੋਈ ਸੀ ਵੱਢਾ ਟੁੱਕੀ?
ਨਰਾਇਣ ਸਿੰਘ ਤੇ ਗੁਰਦਿਆਲ ਸਿੰਘ ਜੱਟ ਦੋ ਬੰਦੇ ਸੀ। ਉਹਨੂੰ ਸਰਦਾਰ ਨੇ ਘੱਲਿਆ ਸੁਨੇਹਾ ਵੀ ਤੁਸੀਂ ਇੱਥੇ ਆ ਜਾਓ। ਸਰਦਾਰ ਉਦੋਂ ਅਜੇ ਹੈਗੀ ਸੀ ਪੁਲਿਸ ਉੱਥੇ, ਤੇ ਮੁਸਲਮਾਨ ਨੇ। ਉਹਨੇ ਆਖਿਆ, ਗੁਰਦਿਆਲ ਸਿਆਂ, ਇੱਥੇ ਜਥਾ ਲਾ ਜੋੜ, ਜਥਾ ਜੋੜ ਲੈ ਤੇ ਕਿੰਨੇ ਪਿੰਡ ਨਿਕਲਦੇ ਈ ਓਨੇ ਪਿੰਡ ਕੱਢ ਲੈ। ਇਹਨਾਂ ਫਿਰ ਉਹਨਾਂ ਟਾਂਗੇ ਭਰ ਕੇ ਦਿੱਤੇ ਅਸਲੇ ਦੇ, ਸਾਰੇ ਟਾਂਗੇ ਭਰ ਕੇ ਅਸਲੇ ਦੇ ਫਿਰ ਲੈ ਗਏ ਉੱਥੇ ਮੌਂਦੀਪੁਰ। ਤੇ ਫਿਰ ਉੱਥੋਂ ਜਥਾ ਟੁਰ ਪਿਆ, ਜਥਾ ਟੁਰ ਪਿਆ ਕਦੋਂ ਕਿ ਜਮਸ਼ੇਰ ਵਾਲੇ ਤੇ ਕਿਹੜੇ ਆ ਗੁਰਦਿਆਲ ਕੇ ਸੀ, ਇਹ ਮਤਲਬ ਅਸੀਂ ਰਾਤ ਰਹੀ ਰਾਹ 'ਚ, 12 ਕਿੱਲੇ ਪੋਲੀ ਸੀ ਗੰਨਾ, ਇੱਕ ਇੱਕ ਗੰਨਾ ਆਇਆ। ਤੇ ਕਦੋਂ ਗਏ ਤੇ ਅੱਗੇ ਜਾਂਦਿਆਂ ਨੂੰ ਇਹ ਕਿਹੜੇ 200 ਬੰਦਾ, 250, ਫਿਰ ਇਹਨਾਂ ਮੁਸਲਮਾਨਾਂ ਨੇ ਮੀਰ ਬਹਾਦਰ ਸੁੱਤੋਕੇ ਇਹਨਾਂ ਨੇ ਮਾਰਤਾ ਮੁਸਲਮਾਨਾਂ ਨੇ। ਫਿਰ ਸਾਨੂੰ ਵੀ ਪਏ, ਫਿਰ ਸਾਡੇ ਦੋ ਫੌਜੀ ਆ ਗਏ, ਉਹਨਾਂ ਨੇ ਰਫਲਾਂ ਬੀਜੀਆਂ ਪੁਲ ਤੇ, ਪੁਲ ਤੇ ਬੀਜ ਕੇ ਰਫਲਾਂ ਤੇ ਫਿਰ ਉਹਨਾਂ ਮਾਰੇ ਬੰਬ। ਪਿੰਡ ਉਹਨਾਂ ਫਿਰ ਤਬਾਹ ਕਰਤਾ।
ਸਾਰਾ ਪਿੰਡ?
ਸਾਰਾ ਪਿੰਡ ਹੀ ਮਾਰ ਬੰਬ ਸੁੱਤੋਕੇ ਉਹਨਾਂ ਪਿੰਡ ਤਬਾਹ ਕਰਤਾ। ਤੇ ਫਿਰ ਸਾਨੂੰ ਆਂਹਦੇ ਨੇ ਵੀ ਤੁਸੀਂ ਜਾਓ, ਹੋਰ ਸਾਡੇ ਬੰਦੇ ਲੋਕ ਗਏ, ਬਾਕੀ ਦੁਨੀਆ ਮਰੀ ਪਈ, ਪਿੰਡ ਸਾਰਾ ਹੀ। ਬੰਬ ਸਿੱਟੇ ਇਹਨਾਂ ਨੇ ਫਿਰ ਦੋ।
ਤੇ ਤੁਸੀਂ ਇਹ ਦੇਖੀਆਂ ਜਮਾਂ ਲਾਸ਼ਾਂ ਦੇ ਉੱਤੋਂ ਦੀ ਆਏ ਹੋ ਪੂਰਾ?
ਹਾਂ।
ਪੂਰੀਆਂ ਵਿਛੀਆਂ ਪਈਆਂ ਸੀ ਲਾਸ਼ਾਂ।
ਹਾਂ।
ਇਹ ਇੱਕ ਸਾਨੂੰ ਬਜ਼ੁਰਗ ਨੇ ਬਾਬਾ ਹੋਰ ਦੱਸਿਆ ਸੀ, ਕਹਿੰਦੇ ਖੂਨ, ਨਦੀਆਂ ਦੇ ਵਿੱਚ ਖੂਨ ਚੱਲਦਾ ਸੀ।
ਬੜੀ ਹੋਈ ਜੀ। ਕੋਈ ਅਲਤੀ ਨਹੀਂ ਰਿਹਾ।
ਅੱਛਾ।
ਬੜੀ ਮਾਰੇ ਲੋਕ।
ਤੇ ਇਹ ਇੱਕ
ਅਸੀਂ ਮੀਰ ਬਹਾਦਰ ਸੁੱਤੋਕੇ ਉੱਥੇ ਕਦੋਂ ਬੈਠੇ ਸੀ ਨਾ, 200 ਬੰਦਾ ਮਾਰਿਆ ਹੁੰਦਾ। ਇਹ ਜੋ ਛਾਗੇ ਵੱਲੋਂ ਗੱਡੀ ਗਈ pakistan ਹਿੰਦੁਸਤਾਨ ਚੋਂ, ਉਹ ਗੱਡੀ ਉਹਨਾਂ ਨੇ, ਗੱਡੀ ਮੁਸਲਮਾਨ ਉਤਰਨ ਲੱਗੇ, ਉਹਨਾਂ ਝੰਡਾ ਦੇ ਦਿੱਤਾ। ਇਹ ਜਥਾ ਪਿਆ ਉੱਧਰੋਂ ਵੀ, ਉੱਧਰੋਂ ਵੀ ਦੋ। ਉਹਨਾਂ ਫਿਰ ਹੱਥ ਜੋੜੇ ਤੇ ਗੱਡੀ ਰੋਕ ਲਈ, ਤੋਰ ਦਿੱਤੀ। ਉਹਨਾਂ ਆਖਿਆ ਗੱਡੀ ਲੈ ਜਾਓ। ਫਿਰ ਗੱਡੀ ਲੈ ਗਏ।
ਤੇ ਫਿਰ ਉੱਥੋਂ ਆਏ ਕਿਵੇਂ ਬਾਬਾ ਤੁਸੀਂ? ਵੀ ਤੁਹਾਨੂੰ ਰਾਤ ਨੂੰ ਕੱਢਿਆ ਗਿਆ ਜਾਂ ਤੜਕੇ ਸੁਬਾਹ ਜਾਂ ਫੌਜ ਲੈ ਕੇ ਆਈ ਤੁਹਾਨੂੰ, ਕਿਵੇਂ ਆਏ ਉੱਥੋਂ?
ਉਹ ਫਿਰ ਅਗਾਂਹ ਪੁਲ ਸੀ, ਫੌਜੀ ਖੜ੍ਹੇ ਸੀ। ਫੌਜੀਆਂ ਨੇ ਸਾਨੂੰ ਡੱਲਵਾਹ ਹੈਗਾ ਪਿੰਡ, ਉਹ ਉੱਥੋਂ ਟਪਾ ਤਾ। ਕਿਹੜਾ ਸਮਾਨ ਸੀ ਉਹ ਉਹਨਾਂ ਨੇ ਰੱਖ ਲਿਆ ਸਾਰਾ ਪਿੱਛੋਂ ਮੁਸਲਮਾਨਾਂ ਨੇ। ਕਿਸੇ ਦੀ ਇੰਨਾ ਸੀ, ਥੋੜ੍ਹਾ ਸੀ, ਬਾਹਲਾ ਸੀ, ਕੱਲੇ ਬਾਹੀਂ ਬਾਹੀਂ ਘੱਲੀਆਂ ਪੁਲ ਤੋਂ।
ਹਾਂ, ਹਾਂ।
ਤੇ ਅਗਾਂਹ ਡੱਲਵਾਹ ਸੀ, ਉੱਥੇ ਫਿਰ ਅਸੀਂ ਰਾਤ ਰਹੇ ਆ।
ਅੱਛਾ।
ਹਾਂ।
ਉੱਥੇ ਰਾਤ ਕੱਟ ਕੇ ਫੇਰ ਅੱਗੇ ਆਏ?
ਹਾਂ, ਫੇਰ ਇੱਧਰ ਆਏ।
ਠੀਕ ਹੈ।
ਹਾਂ।
ਤੇ ਇਹ ਇੱਕ ਬਾਬਾ ਹੋਰ ਐ ਤੋਂ ਪੁੱਛਣਾ ਹੈ ਵੀ ਉੱਥੇ ਕਹਿੰਦੇ ਧੀਆਂ ਭੈਣਾਂ ਦੀ ਇੱਜ਼ਤ ਬਹੁਤ ਰੋਲੀ ਗਈ ਸੀ ਮੁਸਲਮਾਨਾਂ ਕੰਨੀਓਂ।
ਸਾਡੀ ਰਿਸ਼ਤੇਦਾਰੀ ਸੀ। ਉਹਨੂੰ ਉਹ ਫਿਰ ਰਾਤ ਅਸੀਂ ਉਹਦੇ ਕੋਲ ਰਹੇ 10 ਦਿਨ। ਉਹਦਾ ਕੰਮ ਕਰਦੇ, ਚੱਕੀਆਂ ਚੁੱਕੀਆਂ ਉਹਦੀਆਂ ਬੜੀਆਂ ਸੀ, ਉਹਦਾ ਕਰਦੇ ਰਹੇ ਕੰਮ। ਹਾਂ।
ਠੀਕ ਹੈ। ਤੇ ਨਹੀਂ ਬਾਬਾ, ਇੱਕ ਗੱਲ ਹੋਰ ਹੈ, ਉੱਥੋਂ ਕਹਿੰਦੇ ਵੀ ਧੀਆਂ ਭੈਣਾਂ ਦੀ ਇੱਜ਼ਤ ਬਹੁਤ ਰੋਲੀ ਸੀਗੀ, ਸੱਚ ਹੈ? ਵੀ ਆਪਣੇ, ਮਤਲਬ ਇੱਕ ਬਜ਼ੁਰਗ ਦੱਸਦੇ ਸੀ, ਕਹਿੰਦੇ ਵੀ ਆਪਣੀਆਂ ਧੀਆਂ ਭੈਣਾਂ ਨੇ ਇੱਜ਼ਤ ਬਚਾਉਣ ਵਾਸਤੇ ਖੂਹਾਂ 'ਚ ਛਾਲਾਂ ਮਾਰਤੀਆਂ ਸੀਗੀਆਂ, ਇਹ ਸਹੀ ਹੈ?
ਹਾਂ।
ਐਵੇਂ ਸੀ ਗੱਲ?
ਹਾਂ, ਬਿਲਕੁਲ।
ਅੱਛਾ, ਤੇ ਜਦੋਂ ਫਿਰ ਇੱਧਰ ਤੁਸੀਂ ਆਏ ਤੇ ਉਦੋਂ ਕੀ ਸਥਿਤੀ ਸੀਗੀ ਬਾਰਡਰ ਟੱਪੇ ਜਦੋਂ?
ਇੱਥੇ?
ਹਾਂ।
ਉਹ ਬਾਰਡਰ ਟੱਪ ਕੇ ਡੱਲਵਾਹ ਪਿੰਡ ਏ ਉੱਥੇ ਹਿੰਦੁਸਤਾਨ 'ਚ।
ਹਾਂ।
ਉੱਥੇ ਗਏ ਚਲੇ ਅਸੀਂ। ਕਿੰਨੇ ਜਥਾ ਸੀ ਸਾਡਾ ਸਾਰਾ, ਘੱਟੋ ਘੱਟ ਕੋਈ ਲੱਖਾਂ ਆਂਦਾ ਸੀ, ਕਰੋੜਾਂ। ਕਿਹੜਾ ਜਥਾ ਟੱਪਿਆ ਡੱਲਵਾਹ, ਉੱਥੇ ਸੰਭਾਲਿਆ ਲੋਕਾਂ ਨੇ। ਫਿਰ ਰੋਟੀਆਂ, ਚਾਹਵਾਂ ਵਾਧੂ ਲੋਕਾਂ ਨੇ ਉਧਰ ਸੇਵਾ ਕੀਤੀ। ਕਿੰਨੇ ਦਿਨ ਵੀ ਕੋਈ ਜਥੇ ਆਈ ਗਏ, ਆਈ ਗਏ।
ਆਈ ਗਏ ਜਥੇ।
ਆਈ ਗਏ ਜਥੇ।
ਠੀਕ ਹੈ। ਤੇ ਜਿਵੇਂ ਜਿਵੇਂ ਇੱਧਰ ਜ਼ਮੀਨਾਂ ਅਲਾਟ ਹੋਈਆਂ, ਉਵੇਂ ਉਵੇਂ ਬੈਠੀ ਗਏ ਹੈ।
ਹਾਂ।
ਠੀਕ ਹੈ। ਤੇ ਇਹ ਜਿਹੜੇ ਉਦੋਂ ਗਦਰੀ ਬਾਬੇ ਹੋਏ ਆ ਸ਼ਹੀਦ ਆਪਣਾ ਭਗਤ ਸਿੰਘ, ਸੁਖਦੇਵ ਸਿੰਘ ਸਰਾਭਾ, ਇਹਨਾਂ ਬਾਰੇ ਕੀ ਦੱਸਦੇ ਹੁੰਦੇ ਸੀਗੇ ਉਦੋਂ, ਕੀ ਜਾਣਕਾਰੀ ਹੈ?
ਕਿਹੜਾ ਭਗਤ ਸੀ, ਇਹਨੂੰ ਫੜ ਲਿਆ ਇਹਨਾਂ ਨੇ ਅੰਗਰੇਜ਼ਾਂ ਨੇ ਵੀ ਇਹ ਬਦਮਾਸ਼ ਜ਼ਿਆਦੇ ਆ। ਇਹਨਾਂ ਨੇ ਫਿਰ ਧਰਨਾ ਲਾ ਲਿਆ ਆਪਣੇ ਬੰਦਿਆਂ ਨੇ, ਸਿੱਖਾਂ ਨੇ ਧਰਨਾ ਲਾ ਲਿਆ ਬੂਹੇ ਅੱਗੇ ਬੈਠ ਕੇ, ਕਿੱਥੇ ਕੈਦ ਕੀਤਾ ਸੀ।
ਉਹ ਜੇਲ੍ਹ ਦੇ ਅੱਗੇ।
ਉਹਨਾਂ ਨੇ ਫਿਰ ਕੀ ਕੰਮ ਕੀਤਾ, ਉਹਨਾਂ ਮਗਰੋਂ ਭੰਨ ਕੇ ਨਾ ਜੇਲ੍ਹ ਤੇ ਭਗਤ ਸਿੰਘ ਨੂੰ ਕੱਢ ਕੇ ਤੇ ਫਿਰ ਫਾਹੇ ਲਾਇਆ ਫਿਰੋਜ਼ਪੁਰ।
ਅੱਛਾ।
ਹਾਂ।
ਠੀਕ ਹੈ।
ਫਿਰ ਫਾਹੇ ਲਾਇਆ ਇਹਨੂੰ।
ਪਿੱਛੋਂ ਦੀ ਕੱਢ ਕੇ ਲੈ ਗਏ ਸੀ, ਹੈਂ?
ਤੇ ਕਿਹੜਾ ਸੂਬਾ ਸੀ, ਸੂਬਾ ਥੱਲੇ ਫਿਰ ਭੌਂ ਕੇ ਦੁਬਾਰੇ ਜਾ ਕੇ ਉਹ ਰੰਗਰੇਜ਼ ਦਾ ਬਦਲਾ ਲਿਆ ਉੱਥੇ। ਕਿੱਥੇ ਰੰਗਰੇਜ਼ ਰਹਿੰਦੇ ਸੀ, ਉੱਥੇ ਪਹੁੰਚਿਆ।
ਠੀਕ ਹੈ।
ਹਾਂ।
ਤੇ ਨਹੀਂ ਬਾਬਾ, ਜੇ ਆਪਾਂ ਗੱਲ ਕਰੀਏ ਉਦੋਂ ਜਦੋਂ ਲੜਾਈ ਹੋਈ ਹੈ ਤਾਂ ਉਦੋਂ ਸਾਨੂੰ ਕਿਸੇ ਬਜ਼ੁਰਗ ਨੇ ਦੱਸਿਆ ਸੀ, ਕਹਿੰਦੇ ਖੂਨ ਦੀਆਂ ਨਦੀਆਂ ਚੱਲਦੀਆਂ ਸੀ, ਖੂਨ ਦੇ ਵਿੱਚੋਂ ਜਦੋਂ ਗੜਬੀ ਭਰਦੇ ਤਾਂ ਖੂਨ ਨਿਕਲਦਾ ਸੀਗਾ, ਪਾਣੀ ਨਹੀਂ ਮਿਲਦਾ ਸੀ ਪੀਣ ਨੂੰ। ਇਹੋ ਜਿਹੇ ਹਾਲਾਤ ਹੀ ਸੀਗੇ?
ਹਾਂ, ਬਿਲਕੁਲ।
ਸਹੀ ਹੈ ਇਹ?
ਹਾਂ, ਸਹੀ ਹੈ।
ਹਾਂ, ਤੇ ਹੋਰ ਉਦੋਂ ਦੀ ਕੀ ਯਾਦ ਹੈਗੀ ਹੈ ਕੋਈ ਉੱਥੇ ਪਿੰਡ 'ਚ ਕੋਈ ਯਾਦ ਆਪਦੀ ਪੁਰਾਣੀ ਤੁਹਾਨੂੰ ਯਾਦ ਆਉਂਦੀ ਹੋਵੇ?
ਪੁਰਾਣੀ ਤੈਨੂੰ ਦੱਸਿਆ ਤਾਂ ਹੈ ਵੀ ਪਿੰਡ ਹੁਣ ਤਿੰਨ ਸੀਗੇ ਸਾਡੇ। 4-5 ਸਾਲ ਅਸੀਂ ਬੈਠੇ ਰਹੇ ਉੱਥੇ। ਹਾਂ।
ਨਹੀਂ, ਐਂ ਨਹੀਂ ਵੀ ਬਾਬਾ ਕੋਈ ਤੁਹਾਡੀ ਉੱਥੇ ਨਿਸ਼ਾਨੀ ਰਹਿ ਗਈ ਹੋਵੇ ਵੀ ਹਾਂ ਮੈਂ pakistan 'ਚ ਜਾਵਾਂ ਤਾਂ ਆਹ ਦੇਖਾਂ, ਵੀ ਨਿਸ਼ਾਨੀ ਕੋਈ ਉੱਥੇ ਤੁਹਾਡੀ ਰਹਿ ਗਈ ਹੋਵੇ?
ਅਸੀਂ ਦੁਬਾਰੇ ਗਏ ਸੀ, ਮੇਰਾ ਚਾਚਾ ਤੇ ਮੈਂ ਦੋਵੇਂ। ਉੱਥੇ ਸਾਡੇ ਰਾਹ ਬੈਠੇ ਨੇ, ਕਿਹੜੀ ਸਾਡੀ ਪੈਲੀ ਵਾਹ ਦੇ ਸੀ। ਉਹਨਾਂ ਕੋਲ ਰਹੇ, ਉਹ ਫਿਰ ਸਾਨੂੰ ਲੈ ਗਏ ਪਹਿਲੇ ਉੱਥੇ।
ਅੱਛਾ।
ਫਿਰ ਅਸੀਂ ਲਿਆ ਕੇ ਜਾ ਕੇ ਕੰਢੇ ਤੇ ਖੜ੍ਹੇ ਰਹੇ, ਚੌਕੀ ਵਾਲਿਆਂ ਨੇ ਆਖਿਆ, ਉਹਨਾਂ ਦੀਆਂ ਮਹੀਂ ਲੈ ਗਏ ਸੀ। ਉਹ ਮੁਸਲਮਾਨ ਚਾਰਦੇ ਸੀ। ਹਾਂ। ਤੇ ਉਹ ਟਰਪਾਲ ਦੇ ਪਾਰ, ਤੇ ਉੱਥੇ ਇੱਕ ਬੰਦਾ ਸਾਡਾ ਰਹਿ ਗਿਆ ਸੀ। ਦੋ, ਉਹ ਉਹਨਾਂ ਦੀ ਜ਼ਮੀਨ ਉੱਥੇ ਰਹਿ ਗਈ, ਦੂਜੀ ਜ਼ਮੀਨ ਇੱਧਰ ਆ ਗਈ। ਹਾਂ।
ਅੱਛਾ।
ਹਾਂ।
ਅੱਛਾ, ਹੋਰ ਕੋਈ pakistan ਦੀ ਗੱਲਬਾਤ ਸਾਡੇ ਦੱਸਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਤੁਸੀਂ? ਹੋਰ ਕੋਈ ਗੱਲਬਾਤ ਹੈਗੀ ਯਾਦ ਤੇ ਚੇਤੇ ਧਿਆਨ ਦੇ ਵਿੱਚ?
ਬਸ ਇਹ ਕਿਹੜੀਆਂ ਯਾਦ ਨੇ ਤੁਹਾਨੂੰ ਮੈਂ ਸਾਰੀਆਂ ਦੱਸ।
ਬਸ ਆਹੀ ਹੈ।
ਸਾਰੀ ਸੰਭਾਲੀ, ਬਹੁਤ ਵੱਢਾ ਟੁੱਕੀ ਨਾ, ਤੂੰ ਗੱਲ ਛੱਡ ਦੇ, ਘਰ ਦੇ ਜੀਅ ਵੀ ਨਹੀਂ ਕਿਸੇ ਦੇ ਰਹੇ। ਬੜੀ ਦੁਨੀਆ ਮਰੀ, ਪਿੰਡਾਂ 'ਚ ਪਿੰਡ ਮੁਸਲਮਾਨਾਂ ਨੇ ਬਹੁਤ ਮਾਰੀ।
ਇਹ ਫਿਰ ਲੜਾਈ ਕਿਹਨੇ ਕਰਵਾਈ, ਕਿਹਨੇ ਸੀਗੀ?
ਹੈਂ?
ਇਹ ਲੜਾਈ ਕਰਵਾਈ ਕਿਹਨੇ ਸੀ, ਹੋਈ ਕਿਉਂ?
ਲੜਾਈ ਇਹ ਉੱਥੋਂ ਟਾਂਗੇ ਤੋਂ ਹੋਈ।
ਕਦੋਂ ਇਹ ਭਗਤ ਹੋਣੀ ਬੈਠੇ ਸੀ ਵੀ ਸਾਨੂੰ ਰੋਕ ਟਾਕਾ, ਇਹਨਾਂ ਰਾਹ ਰੋਕਿਆ, ਅੰਗਰੇਜ਼ ਅੰਬ ਨਹੀਂ ਪੰਜਾਬੀਆਂ ਕੋਲ ਚੜ੍ਹਾਏ ਗਏ। ਔਰ ਇੱਥੋਂ ਪੰਜਾਬ ਦੇ ਸਾਲੇ ਲੱਗਦੇ ਸੀ, ਨਿਕਲੋ। ਫਿਰ ਇਹਨਾਂ ਕੱਢਿਆ।
pakistan ਚੋਂ ਫੇਰ ਕੱਢੇ ਸੀਗੇ?
ਫਿਰ pakistan ਇਹ ਜੰਗ ਲੱਗਾ ਤੇ ਫਿਰ ਕੱਢਿਆ। ਹਾਂ, ਤੇ ਜਵਾਹਰ ਦੇ ਆਪਦੇ ਪਿਓ ਆਖਿਆ ਵੀ ਤੁਸੀਂ ਇਹਨਾਂ ਨਾਲ ਕਹੇ ਵੀ ਵੋਟਾਂ ਪਾ ਲਓ ਸਾਡੇ ਨਾਲ, ਜੇ ਤੁਸੀਂ ਜਿੱਤ ਜਾਓਗੇ ਤਾਂ pakistan 'ਚ ਬੈਠੇ ਰਿਹਾ ਜੇ, ਜੇ ਨਾ ਜਿੱਤੇ, ਅਸੀਂ ਜਿੱਤ ਗਏ, ਫਿਰ ਇਹ ਮੁਸਲਮਾਨ ਤੇ ਇਹਨਾਂ ਥਪਾਕ ਕਰ ਲਿਆ, ਇਹਨਾਂ ਵੋਟਾਂ ਪਾ ਤੀਆਂ, ਉਹ ਇਹ ਫਿਰ ਹਾਰ ਗਏ। ਇਹਨਾਂ ਨੂੰ ਨਿਕਲਣਾ ਪਿਆ ਫਿਰ।
ਨਿਕਲਣਾ ਪਿਆ।
ਹਾਂ।
ਠੀਕ ਹੈ।
ਹਾਂ।
ਚਲੋ, ਬਹੁਤ ਵਧੀਆ ਗੱਲ ਹੈ। ਧੰਨਵਾਦ ਤੁਹਾਡਾ ਬਾਪੂ ਜੀ ਬਹੁਤ ਬਹੁਤ। ਤਾਂ ਇਸੇ ਨਾਲ ਹੀ ਆਪਾਂ ਕਿਸੇ ਹੋਰ ਵਿਅਕਤੀ ਨਾਲ ਹੋਰ ਅਪਡੇਟ ਦੇ ਨਾਲ ਹੈ ਜਿਹੜਾ ਮਿਲਦੇ ਹਾਂ ਤੇ ਤੁਹਾਨੂੰ pakistan ਦੇ ਜਿਹੜੇ ਹਾਲਾਤ ਸੀ, ਜਿਹੜੇ ਇਹਨਾਂ ਨੇ ਆਪਦੇ ਹੱਡਾਂ ਤੇ ਹੰਢਾਏ ਆ, ਜਿਹੜੇ ਅੱਖੀਂ ਦੇਖੇ ਆ, ਉਹ ਤੁਹਾਡੇ ਨਾਲ ਇਹਨਾਂ ਨੇ ਸਾਂਝੇ ਕਰੇ ਆ। ਤੇ ਅਗਰ ਹੋਰ ਵੀ ਕਿਸੇ ਕੋਲੇ pakistan ਦੇ ਪ੍ਰਤੀ ਵੰਡ ਵੇਲੇ ਦੀ ਜਾਂ ਰੌਲਿਆਂ ਵੇਲੇ ਦੀ, 84 ਵੇਲੇ ਦੀ ਕੋਈ ਵੀ ਯਾਦ ਹੈਗੀ ਆ, ਤਾਂ ਸਾਡੇ ਨਾਲ ਸਾਂਝਾ ਕਰਨ ਵਾਸਤੇ ਸਾਡੇ WhatsApp number ਤੇ ਜਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰੋ, ਤਾਂ ਤੁਹਾਡੇ ਤੱਕ ਅਸੀਂ ਪਹੁੰਚ ਕਰਕੇ ਉਸ ਨੂੰ ਕਵਰੇਜ ਕਰਨ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ। ਇਸੇ ਨਾਲ ਹੀ ਮਿਲਦੇ ਹਾਂ ਕਿਸੇ ਅਗਲੇ ਪਿੰਡ ਅਗਲੀ ਅਪਡੇਟ ਦੇ ਨਾਲ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਦਾ ਧੰਨਵਾਦ।